ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਊਗੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਦੱਖਣੀ ਭਾਰਤ ਦੇ ਰਾਜਵੰਸ਼ ਪੜ੍ਹਾਂਗੇ ਜੀ। ਇਹਦੇ ਵਿੱਚ ਚਾਲੁਕਿਆ, ਰਾਸ਼ਟਰਕੂਟ ਤੇ ਚੋਲ ਸਾਮਰਾਜ ਦੇ ਬਾਰੇ ਵਿੱਚ ਪੜ੍ਹਾਂਗੇ ਤੇ ਇਸ ਕਲਾਸ ਦੇ ਅੱਗੋਂ ਵੀ ਹੋਰ ਪਾਰਟ ਵੀ ਆਉਣਗੇ ਜੀ, ਕਿਉਂਕਿ ਇੱਕ ਕਲਾਸ ਦੇ ਵਿੱਚ ਆਪਾਂ ਇਹਨੂੰ ਨਹੀਂ ਕਰਨਾਗਾ ਤੇ ਥੋੜ੍ਹਾ ਥੋੜ੍ਹਾ ਕੰਮ ਆਪਾਂ ਕਰਾਂਗੇ। ਇਹ ਜਿਵੇਂ ਮੈਂ ਟੇਬਲ ਬਣਾਇਆ ਹੋਇਆ ਨਾ, ਤੁਸੀਂ ਵੀ ਐਵੇਂ ਆਪਣੀ ਨੋਟਬੁੱਕ ਦੇ ਵਿੱਚ ਜੀ ਟੇਬਲ ਬਣਾ ਕੇ ਰੱਖ ਸਕਦੇ ਹੋ ਤਾਂ ਕਿ ਪ੍ਰੈਕਟਿਸ ਹੋ ਸਕੇ ਤੁਹਾਡੀ ਅੱਗੇ ਤੋਂ ਹੋਰ ਵੀ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਤੇ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦੇਵਾਂ ਜੀ, ਜਿਵੇਂ ਤੁਸੀਂ ਜਦੋਂ ਵੀਡੀਓ ਵੇਖਦੇ ਹੋ ਹੈ ਨਾ, ਕਲਾਸ ਲਗਾਉਂਦੇ ਹੋ, ਦੋ ਤਿੰਨ ਕਲਾਸਾਂ ਦੇ ਵਿੱਚ ਨਾ ਮੈਂ ਕੁਝ ਮੈਸੇਜ ਪਿੰਨ ਕੀਤੇ ਹੁੰਦੇ ਆ ਜੀ, ਉਹ ਤੁਸੀਂ ਜ਼ਰੂਰ ਪੜ੍ਹ ਲਿਆ ਕਰੋ, ਠੀਕ ਹੈ ਜੀ। ਸਟਾਰਟਿੰਗ ਦੇ ਵਿੱਚ ਹੀ ਮੈਂ ਦੱਸਤਾ ਤੁਹਾਨੂੰ ਕਿ ਜਿਹੜੀ ਵੀਡੀਓ ਤੁਸੀਂ ਵੈਸੇ ਹੈ ਵੀਡੀਓ ਤਾਂ ਬਹੁਤ ਜ਼ਿਆਦਾ ਅਪਲੋਡ ਹੋ ਚੁੱਕੀਆਂ ਤੇ ਇੱਕ ਦੋ ਵੀਡੀਓਜ਼ ਦੇ ਵਿੱਚ ਨਾ ਮੈਸੇਜ ਪਿੰਨ ਕੀਤੇ ਹੋਏ ਆ, ਉਹ ਤੁਸੀਂ ਜ਼ਰੂਰ ਪਹਿਲਾਂ ਪੜ੍ਹ ਲਿਆ ਕਰੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਾਂ ਬਾਅਦ ਵਿੱਚ ਜਦੋਂ ਵੀ ਹੈ ਨਾ, ਤੇ ਉਹ ਪਿੰਨ ਕੀਤੇ ਹੋਏ ਮੈਸੇਜ ਪੜ੍ਹ ਲਿਆ ਕਰੋ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਤੇ ਕੁਝ ਬੱਚਿਆਂ ਨੂੰ ਇਹ ਜਿਹੜਾ ਟੌਪਿਕ ਹੈ ਜੀ ਟਫ ਲੱਗਣਾ, ਉਹਨਾਂ ਨੇ ਬਸ ਵੇਖਦਿਆਂ ਸਾਰ ਭੱਜ ਜਾਣਾ ਵੀ ਨਹੀਂ ਔਖਾ ਹੈ, ਤਾਂ ਬਸ ਕਰਨਗੇ ਉਹੀ ਜਿਨ੍ਹਾਂ ਨੂੰ ਕੁਛ ਚਾਹਤ ਹੈ ਵੀ ਅਸੀਂ ਪਹਿਲੀ ਵਾਰੀ 'ਚ ਕਲੀਅਰ ਕਰਨਾ, ਉਹ ਤਾਂ ਪੂਰਾ ਦੇਖਣਗੇ ਜੀ। ਹਾਂਜੀ, ਤੇ ਇਹਨਾਂ ਦੇ ਨਾ ਨੋਟਸ ਬਣਾ ਲਿਆ ਕਰੋ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਚਾਲੁਕਿਆ ਵੰਸ਼ ਦੇ ਬਾਰੇ ਵਿੱਚ ਪੜਾਂਗੇ। ਤਾਂ ਇਹ ਜਿਹੜਾ ਚਾਲੁਕਿਆ ਵੰਸ਼ ਹੈ ਜੀ, ਇਹ ਹੁਣ ਤੁਸੀਂ ਇੱਧਰ ਦੇਖ ਰਹੇ ਹੋ, ਇੱਥੇ ਆਪਾਂ ਇਸ ਲਾਈਨ ਦੇ ਵਿੱਚ ਸਾਰੇ ਮੋਢੀ ਪੜਾਂਗੇ, ਠੀਕ ਹੈ। ਇਸ ਲਾਈਨ ਦੇ ਵਿੱਚ ਸਾਰੇ ਮੋਢੀ ਪੜਾਂਗੇ ਇੱਧਰ, ਠੀਕ ਹੈ ਜੀ। ਇੱਥੇ ਰਾਜਧਾਨੀਆਂ ਲਿਖੀਆਂ ਹੋਣਗੀਆਂ, ਰਾਜਧਾਨੀਆਂ ਇੱਧਰ ਲਿਖੀਆਂ ਹੋਣਗੀਆਂ ਤੇ ਮਹਾਨ ਸ਼ਾਸਕਾਂ ਦੇ ਬਾਰੇ ਵਿੱਚ ਇੱਧਰ ਲਿਖਿਆ ਹੋਊਗਾ, ਠੀਕ ਹੈ ਜੀ। ਤੇ ਹੁਣ ਦੋ ਤਰ੍ਹਾਂ ਦੇ ਚਾਲੁਕਿਆ ਆਪਾਂ ਪੜਾਂਗੇ। ਇੱਕ ਤਾਂ ਸੀਗਾ ਪੁਲਕੇਸ਼ਨ ਪਹਿਲਾ, ਮਤਲਬ ਵਤਾਪੀ ਦੇ ਚਾਲੁਕਿਆ ਸੀਗੇ ਇੱਕ ਤਾਂ, ਇੱਕ ਸੀਗੇ ਕਲਿਆਣੀ ਦੇ ਚਾਲੁਕਿਆ। ਇਹ ਵੀ ਤੁਸੀਂ ਯਾਦ ਰੱਖਣਾ ਜੀ, ਜਿਹੜੇ ਵਤਾਪੀ ਦੇ ਚਾਲੁਕਿਆ ਸੀ ਨਾ, ਉਹਨਾਂ ਦੀ ਰਾਜਧਾਨੀ ਵਤਾਪੀ ਸੀਗੀ ਤੇ ਜਿਹੜੇ ਕਲਿਆਣੀ ਦੇ ਚਾਲੁਕਿਆ ਸੀ, ਉਹਨਾਂ ਦੀ ਰਾਜਧਾਨੀ ਕਲਿਆਣੀ ਸੀ। ਇਸ ਕਰਕੇ ਉਹਨਾਂ ਨੂੰ ਕਲਿਆਣੀ ਦੇ ਚਾਲੁਕਿਆ ਕਿਹਾ ਜਾਂਦਾ ਸੀਗਾ ਤੇ ਜਿਨ੍ਹਾਂ ਦੀ ਰਾਜਧਾਨੀ ਵਤਾਪੀ ਸੀ, ਉਹਨਾਂ ਨੂੰ ਵਤਾਪੀ ਦੇ ਚਾਲੁਕਿਆ ਕਿਹਾ ਜਾਂਦਾ ਸੀ। ਤਾਂ ਇਹ ਚੀਜ਼ ਤਾਂ ਤੁਹਾਨੂੰ ਕਲੀਅਰ ਹੋ ਗਈ ਹੋਣੀ ਆ ਹੁਣ ਕਿ ਰਾਜਧਾਨੀ ਆ ਜਿਹੜੀ ਜੀ ਵਤਾਪੀ ਸੀ ਤੇ ਕਲਿਆਣੀ ਵਾਲਿਆਂ ਦੀ ਕਲਿਆਣੀ ਸੀ। ਹੁਣ ਇਹਨਾਂ ਦੇ ਮੋਢੀਆਂ ਦੇ ਬਾਰੇ ਵਿੱਚ ਆਪਾਂ ਪੜਾਂਗੇ।
ਜਿਹੜੇ ਵਤਾਪੀ ਦੇ ਚਲੁਕਿਆ ਸੀ ਨਾ, ਉਹਨਾਂ ਦਾ ਜਿਹੜਾ ਸੰਸਥਾਪਕ ਸੀਗਾ ਉਹ ਸੀ ਜੀ ਪੁਲਕੇਸ਼ਨ ਪਹਿਲਾ। ਠੀਕ ਹੈ ਜੀ, ਪੁਲਕੇਸ਼ਨ ਪਹਿਲਾ ਸੀਗਾ। ਤੇ ਜਿਹੜੇ ਕਲਿਆਣੀ ਦੇ ਚਲੁਕਿਆ ਸੀ ਨਾ, ਉਹਨਾਂ ਦਾ ਤੈਲਪ ਸੀਗਾ ਸੰਸਥਾਪਕ, ਉਹਨਾਂ ਦਾ ਤੈਲਪ ਸੀਗਾ। ਕਲਿਆਣੀ ਦੇ ਜਿਹੜੇ ਚਲੁਕਿਆ ਸੀ ਨਾ, ਉਹਨਾਂ ਦਾ ਸੰਸਥਾਪਕ ਤੈਲਪ ਸੀ ਤੇ ਵਤਾਪੀ ਦੇ ਚਲੁਕਿਆਂ ਦਾ ਪੁਲਕੇਸ਼ਨ ਪਹਿਲਾ ਸੀਗਾ। ਤੇ ਇਹਨਾਂ ਦਾ ਇੱਕ ਵਾਰੀ ਤੁਸੀਂ ਇਹ ਵੀ ਦੇਖ ਲਿਓ ਜੀ, 535 ਤੋਂ 566 ਈਸਵੀ ਤੱਕ ਪੁਲਕੇਸ਼ਨ ਪਹਿਲੇ ਦਾ ਸ਼ਾਸਨਕਾਲ ਸੀ ਤੇ ਤੈਲਪ 973 ਤੋਂ 997 ਈਸਵੀ ਤੱਕ ਸੀ। ਨੈਕਸਟ ਹੈ ਜੀ, ਮਹਾਨ ਸ਼ਾਸਕ ਕਿਹੜੇ ਸੀਗੇ? ਤਾਂ ਜਿਹੜੇ ਚਲੁਕਿਆ ਵਤਾਪੀ ਦੇ ਚਲੁਕਿਆ ਸੀ ਨਾ ਪੁਲਕੇਸ਼ਨ ਦੂਜਾ, ਇਹਨਾਂ ਦਾ ਮਹਾਨ ਸੀਗਾ, ਸਭ ਤੋਂ ਮਹਾਨ ਜਿਹੜਾ ਸ਼ਾਸਕ ਸੀਗਾ ਪੁਲਕੇਸ਼ਨ ਦੂਜਾ। ਕੁਐਸਚਨ ਕਿਵੇਂ ਪੁੱਛਦੇ ਆ ਕਿ ਪੁਲਕੇਸ਼ਨ ਦੂਜਾ ਕਿਸ ਵੰਸ਼ ਦੇ ਨਾਲ ਸੰਬੰਧਿਤ ਸੀ? ਠੀਕ ਹੈ ਜੀ, ਸਿਰਫ ਉਹਨਾਂ ਇੰਪੋਰਟੈਂਟ ਜਿਹੜੇ ਮਹੱਤਵਪੂਰਨ ਸ਼ਾਸਕ ਜਿਹੜੇ ਬਹੁਤ ਮਹਾਨ ਸੀ, ਉਹਨਾਂ ਦੇ ਬਾਰੇ 'ਚ ਹੀ ਪੁੱਛਣਗੇ, ਜ਼ਿਆਦਾ ਤੁਹਾਨੂੰ ਕੋਈ ਐਵੇਂ ਨਹੀਂ ਪੁੱਛਦੇਗੇ ਪੇਪਰ ਦੇ ਵਿੱਚ। ਹੁਣ ਜਿਵੇਂ ਮੰਨ ਲਓ ਵੀ ਇਹ ਪੁਲਕੇਸ਼ਨ ਦੂਜਾ, ਇਹ ਚਲੁਕਿਆਂ ਦਾ ਸਭ ਤੋਂ ਇਹ ਜਿਹੜਾ ਵਧੀਆ ਮਤਲਬ ਮਹਾਨ ਸ਼ਾਸਕ ਸੀਗਾ, ਤਾਂ ਇਹਦੇ ਬਾਰੇ ਪੁੱਛ ਲੈਣਗੇ ਵੀ ਪੁਲਕੇਸ਼ਨ ਦੂਜਾ ਕਿਹੜੇ ਵੰਸ਼ ਦੇ ਨਾਲ ਸੰਬੰਧਿਤ ਸੀਗਾ, ਤਾਂ ਵਤਾਪੀ ਦੇ ਚਲੁਕਿਆ ਵੰਸ਼ ਦੇ ਨਾਲ ਇਹ ਸੰਬੰਧਿਤ ਸੀ। ਜਿਵੇਂ ਵਿਕਰਮਾਦਿੱਤ ਛੇਵਾਂ ਵੀ ਬਹੁਤ ਜ਼ਿਆਦਾ, ਇਹ ਵੀ ਪ੍ਰਤਾਪੀ ਰਾਜਾ ਸੀਗਾ, ਬਹੁਤ ਮਹਾਨ ਰਾਜਾ ਸੀਗਾ, ਤੇ ਇਹ ਕਲਿਆਣੀ ਦੇ ਚਲੁਕਿਆ ਦੇ ਨਾਲ ਇਹਨਾਂ ਦਾ ਸੰਬੰਧ ਆ। ਕੁਐਸਚਨ ਇਵੇਂ ਪੁੱਛੇ ਜਾਂਦੇ ਆ, ਠੀਕ ਹੈ ਜੀ, ਕਿ ਕਿਹੜਾ ਸ਼ਾਸਕ ਕਿਹੜੇ ਵੰਸ਼ ਦੇ ਨਾਲ ਸੰਬੰਧਿਤ ਹੈ। ਤਾਂ ਹੁਣ ਦੇਖੋ ਕੁਐਸਚਨ ਨੰਬਰ 2 ਆ ਗਿਆ ਇੱਥੇ, ਜਿਹੜਾ ਰਵੀ ਕੀਰਤੀ ਆ। ਰਵੀ ਕੀਰਤੀ ਕਿਸ ਦਾ ਦਰਬਾਰੀ ਕਵੀ ਸੀਗਾ? ਤਾਂ ਰਵੀ ਕੀਰਤੀ ਬਾਰੇ ਆਪਾਂ ਬਹੁਤ ਵਾਰੀ ਪੜ੍ਹਦੇ ਹਾਂ ਜੀ। ਰਵੀ ਕੀਰਤੀ ਕੌਣ ਸੀਗਾ? ਤਾਂ ਇਹ ਪੁਲਕੇਸ਼ਨ ਦੂਜਾ ਦਾ ਦਰਬਾਰੀ ਕਵੀ ਸੀਗਾ। ਠੀਕ ਹੈ ਜੀ, ਤੇ ਇਹਨੂੰ ਨਾ ਨੋਟਸ ਬਣਾ ਕੇ ਲਿਖ ਲਿਓ, ਰੱਖ ਲਿਓ। ਪੁਲਕੇਸ਼ਨ ਦੂਜਾ ਦਾ ਦਰਬਾਰੀ ਕਵੀ ਕੌਣ ਸੀਗਾ? ਰਵੀ ਕ੍ਰਿਤੀ ਸੀ। ਤੇ ਐਹੋਲ ਅਭਿਲੇਖ ਇਹਨਾਂ ਨੇ ਲਿਖਿਆ ਸੀ ਰਵੀ ਕ੍ਰਿਤੀ ਨੇ। ਠੀਕ ਹੈ ਜੀ, ਤੇ ਨੈਕਸਟ ਹੈ ਜੀ ਜਿਹੜਾ ਵਿਕਰਮਾਦਿੱਤ ਛੇਵਾਂ, ਇਹ ਹੈਗਾ ਜੀ ਤੈਲ, ਮਤਲਬ ਕਲਿਆਣੀ ਦੇ ਚਲੁਕਿਆ ਦੇ ਨਾਲ ਇਹਨਾਂ ਦਾ ਸੰਬੰਧ ਹੈ ਵਿਕਰਮਾਦਿੱਤ ਛੇਵਾਂ ਦਾ। ਇਹਦਾ ਦਰਬਾਰੀ ਕਵੀ ਕੌਣ ਸੀ ਜੀ? ਬਿਲਹਨ। ਇੰਪੋਰਟੈਂਟ ਹੈ ਜੀ, ਬਿਲਹਨ। ਬਿਲਹਨ ਕਿਸ ਦਾ ਦਰਬਾਰੀ ਕਵੀ ਸੀ? ਵਿਕਰਮਾਦਿੱਤ ਛੇਵਾਂ ਦਾ। ਤੇ ਬਿਲਹਨ ਨੇ ਕੀ ਲਿਖਿਆ ਸੀਗਾ? ਵਿਕਰਮਾਂਕ ਦੇਵ ਚਰਿਤ। ਤਾਂ ਇਹ ਵਿਕਰਮਾਦਿੱਤਿਆ ਦੇ ਨਾਮ ਤੇ ਹੀ ਉਹਨੇ ਇਹਦੇ ਬਾਰੇ ਵਿੱਚ ਹੀ ਸੀਗੀ ਇਹ ਅਸਲ ਦੇ ਵਿੱਚ ਵਿਕਰਮਾਦੇਵ ਚਰਿੱਤਿਆ। ਠੀਕ ਹੈ ਜੀ, ਚਰਿੱਤਰ। ਦਰਬਾਰੀ ਕਵੀ ਕਿਹਦਾ ਸੀਗਾ ਇਹ? ਵਿਕਰਮਾਦਿੱਤ ਛੇਵਾਂ ਦਾ। ਤਾਂ ਇਹ ਵੀ ਤੁਸੀਂ ਹੁਣ ਨੋਟ ਕਰ ਲਿਆ ਹੋਊਗਾ ਜੀ, ਕਾਪੀ ਤੇ ਨੋਟ ਕਰ ਲਿਆ ਕਰੋ, ਐਵੇਂ ਟੇਬਲ ਬਣਾ ਲਿਓ।
ਕਿਉਂਕਿ ਇੱਕ ਵਾਰੀ ਤੁਹਾਨੂੰ ਲੱਗੂਗਾ ਵੀ ਹਾਂਜੀ ਆ ਗਿਆ, ਤੇ ਦੁਬਾਰਾ ਜਦੋਂ ਤੁਸੀਂ ਫਿਰ ਤੁਹਾਨੂੰ ਭੁੱਲ ਜਾਣਾ ਆ, ਠੀਕ ਹੈ। ਤਾਂ ਇਹਨੂੰ ਦੋ ਤਿੰਨ ਵਾਰੀ ਪੜ੍ਹੋਗੇ, ਯਾਦ ਹੋ ਜਾਊਗਾ। ਅੰਤਿਮ ਸ਼ਾਸਕ ਜੀ, ਅੰਤਿਮ ਸ਼ਾਸਕ ਵੀ ਕਈ ਵਾਰੀ ਪੁੱਛ ਲਏ ਜਾਂਦੇ ਆ ਕਿ ਜਿਹੜਾ ਵਤਾਪੀ ਦੇ ਚਲੂਕਿਆਂ ਦਾ ਅੰਤਿਮ ਸ਼ਾਸਕ ਕੌਣ ਸੀ? ਕੀਰਤੀਵਰਮਨ ਦੂਜਾ। ਤੇ ਕਲਿਆਣੀ ਦੇ ਸੀ ਜਿਹੜੇ ਸੋਮੇਸ਼ਵਰ ਚੌਥਾ ਸੀਗਾ ਇਹਨਾਂ ਦਾ ਲਾਸਟ ਰੂਲਰ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਚੀਜ਼ ਜੀ ਜਿਹੜੀ ਸਮਝ ਆ ਗਈ ਹੋਊਗੀ। ਤਾਂ ਇਹ ਸੀਗਾ ਚਲੂਕਿਆ ਵੰਸ਼। ਇਸ ਤੋਂ ਜ਼ਿਆਦਾ ਮੈਨੂੰ ਨਹੀਂ ਲੱਗਦਾ ਕੁਝ ਪੁੱਛਿਆ ਜਾਊਗਾ। ਇੱਕ ਤਾਂ ਪੁੱਛਣਗੇ ਜੀ ਮੋਢੀ ਜਾਂ ਰਾਜਧਾਨੀ ਪੁੱਛਣਗੇ, ਜਾਂ ਫਿਰ ਮਹਾਨ ਸ਼ਾਸਕ ਪੁੱਛ ਲੈਣਗੇ ਵੀ ਪੁਲਕੇਸ਼ਨ ਦੂਜਾ ਕਿਹੜੇ ਰਾਜਵੰਸ਼ ਦੇ ਨਾਲ ਸੰਬੰਧਿਤ ਹੈ? ਵਿਕਰਮਾਦਿੱਤ ਛੇਵਾਂ। ਤੇ ਬਾਕੀ ਮੋਸਟ ਇੰਪੋਰਟੈਂਟ ਇਹ ਪੁੱਛ ਲੈਣਗੇ ਕਿ ਦਰਬਾਰੀ ਕਵੀ ਰਵੀਕ੍ਰਿਤੀ ਦਾ ਸੰਬੰਧ ਕਿਹੜੇ ਸ਼ਾਸਕ ਨਾਲ ਹੈ, ਬਿਲਹਨ ਕਦੋਂ ਹੋਇਆ ਸੀਗਾ, ਕਿਸ ਦਾ ਸਮਕਾਲੀ ਸੀਗਾ, ਅੰਤਿਮ ਸ਼ਾਸਕ ਪੁੱਛ ਲੈਣਗੇ ਵੱਧ ਤੋਂ ਵੱਧ। ਇਸ ਤੋਂ ਜ਼ਿਆਦਾ ਜੀ PSTET ਦੇ ਵਿੱਚ ਨਹੀਂ ਪੁੱਛਦੇਗੇ, ਠੀਕ ਹੈ ਜੀ। ਨੈਕਸਟ ਹੈ ਜੀ ਰਾਸ਼ਟਰਕੂਟ ਵੰਸ਼। ਤਾਂ ਇਹ ਜਿਹੜਾ ਰਾਸ਼ਟਰਕੂਟ ਵੰਸ਼ ਹੈ ਨਾ, ਇਹਦਾ ਮੋਢੀ ਸੀਗਾ ਦੰਤੀ ਦੁਰਗ। ਮੋਸਟ ਇੰਪੋਰਟੈਂਟ, ਬਹੁਤ ਵਾਰੀ ਪੁੱਛਿਆ ਜਾਂਦਾ ਜੀ, ਰਾਸ਼ਟਰਕੂਟ ਵੰਸ਼ ਦਾ ਜਿਹੜਾ ਮੋਢੀ ਹੈ ਕੌਣ ਹੈ? ਦੰਤੀ ਦੁਰਗ ਹੈ। ਤੇ ਅੱਗੇ ਆ ਗਿਆ ਜੀ ਪੱਲਵ ਵੰਸ਼, ਠੀਕ ਆ। ਪੱਲਵ ਵੰਸ਼ ਦਾ ਜਿਹੜਾ ਮੋਢੀ ਹੈ, ਪਹਿਲਾਂ ਆਪਾਂ ਰਾਸ਼ਟਰਕੂਟ ਵੰਸ਼ ਪੜ੍ਹ ਲੈਂਦੇ ਹਾਂ, ਠੀਕ ਹੈ ਜੀ। ਤੇ ਰਾਸ਼ਟਰਕੂਟ ਵੰਸ਼ ਦਾ ਜਿਹੜਾ ਮੋਢੀ ਹੈ ਉਹ ਹੈਗਾ ਜੀ ਦੰਤੀ ਦੁਰਗ, ਠੀਕ ਆ। ਤੇ ਰਾਜਧਾਨੀ ਇਹਨਾਂ ਦੀ ਮਾਨਖੇਦ ਜਾਂ ਫਿਰ ਮਾਨਿਆਖੇਟ ਵੀ ਬੋਲ ਦਿੰਦੇ ਆ, ਜਾਂ ਫਿਰ ਮਾਨਖੇਦ ਵੀ ਬੋਲ ਦਿੰਦੇ ਆ। ਤਾਂ ਇਹ ਰਾਜਧਾਨੀ ਯਾਦ ਰੱਖਣੀ ਹੈ ਜੀ। ਸਭ ਤੋਂ ਮਹਾਨ ਸ਼ਾਸਕ ਦੇ ਬਾਰੇ ਵਿੱਚ ਜਾਣਕਾਰੀ, ਤਾਂ ਅਮੋਘ ਵਰਸ਼ ਪਹਿਲਾਂ ਨਾ ਜਿਹੜਾ ਰਾਸ਼ਟਰਕੂਟ ਵੰਸ਼ ਦਾ ਸ਼ਾਸਕ ਸੀਗਾ। ਹੁਣ ਫੇਰ ਕੁਐਸਚਨ ਕੀ ਬਣੂਗਾ? ਅਮੋਘ ਵਰਸ਼ ਪਹਿਲਾ ਕਿਹੜੇ ਵੰਸ਼ ਦਾ ਸ਼ਾਸਕ ਸੀਗਾ? ਰਾਸ਼ਟਰਕੂਟ ਵੰਸ਼ ਦਾ। ਤੇ ਇਹਨੇ ਪੁਸਤਕ ਕਿਹੜੀ ਲਿਖੀ ਸੀ ਜੀ? ਕਵੀ ਰਾਜਮਾਰਗ। Most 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 important question ਆ ਇਹ ਕਿ ਰਾਜਮਾਰਗ ਕਿਸ ਨੇ ਲਿਖੀ ਸੀਗੀ? ਅਮੋਘ ਵਰਸ਼ ਪਹਿਲਾਂ ਨੇ ਲਿਖੀ ਸੀ। ਕਿਹੜੀ ਭਾਸ਼ਾ 'ਚ ਲਿਖੀ ਸੀ? ਕੰਨੜ ਭਾਸ਼ਾ ਵਿੱਚ ਲਿਖੀ ਸੀ। ਮੋਸਟ ਇੰਪੋਰਟੈਂਟ ਹੈ, ਅੱਜ ਕੱਲ੍ਹ ਭਾਸ਼ਾਵਾਂ ਵੀ ਪੁੱਛ ਲੈਂਦੇ ਆ ਕਿ ਕਿਹੜੀ ਪੁਸਤਕ ਕਿਹੜੀ ਭਾਸ਼ਾ 'ਚ ਲਿਖੀ ਹੋਈ ਹੈ। ਤਾਂ ਕਵੀ ਰਾਜਮਾਰਗ ਆ ਜਿਹੜੀ ਕੰਨੜ ਭਾਸ਼ਾ ਦੇ ਵਿੱਚ ਲਿਖੀ ਹੋਈ ਹੈ, ਠੀਕ ਹੈ ਜੀ। ਨੈਕਸਟ ਹੈ ਜੀ ਪੱਲਵ ਵੰਸ਼। ਪੱਲਵ ਵੰਸ਼ ਦੇ ਵਿੱਚ ਦਾ ਜਿਹੜਾ ਸੰਸਥਾਪਕ ਸੀਗਾ ਸਿੰਘ ਵਿਸ਼ਨੂੰ ਸੀ। ਇੰਪੋਰਟੈਂਟ ਹੈ ਜੀ, ਇਹ ਜਿਹੜੇ ਵੰਸ਼ਾਂ ਦੇ ਜਿਹੜੇ ਸੰਸਥਾਪਕ ਹੈ ਯਾਦ ਕਰਨੇ ਪੈਣੇ ਆ, PSTET ਲਈ, ਮਾਸਟਰ ਕੇਡਰ ਲਈ ਇਹ ਯਾਦ ਕਰਨੇ ਪੈਣੇ ਆ, ਠੀਕ ਹੈ ਜੀ। ਮੋਢੀ ਸਿੰਘ ਵਿਸ਼ਨੂੰ ਸੀਗਾ, ਪੱਲਵ ਵੰਸ਼ ਦਾ ਮੋਢੀ ਸਿੰਘ ਵਿਸ਼ਨੂੰ ਸੀਗਾ। ਰਾਜਧਾਨੀ ਕਾਂਚੀ ਹੈ ਜੀ। ਤੇ ਨਰਸਿੰਹ ਵਰਮਨ ਪੱਲਵ ਵੰਸ਼ ਦਾ ਮਹੱਤਵਪੂਰਨ ਸ਼ਾਸਕ ਸੀਗਾ। ਤੇ ਇਹ ਕਿਉਂ ਮਹਾਨ ਸੀਗਾ? ਕਿਉਂਕਿ ਇਹਨੇ ਪੁਲਕੇਸ਼ਨ 2 ਸੀ ਨਾ ਜਿਹੜਾ ਚਲੂਕਿਆ ਵੰਸ਼ ਦਾ ਬਹੁਤ ਜ਼ਿਆਦਾ ਮਹਾਨ ਰਾਜਾ ਸੀਗਾ ਪੁਲਕੇਸ਼ਨ 2, ਠੀਕ ਹੈ। ਤੇ ਉਹਨੂੰ ਇਹਨੇ ਨਰਸਿੰਹ ਵਰਮਨ ਨੇ ਹਰਾਤਾ ਸੀਗਾ।
ਇਹ ਉਹ ਠੀਕ ਹੈ। ਤੇ ਜਿਹੜਾ ਵਤਾਪੀ ਕੌਂਡਾ ਦੀ ਉਪਾਧੀ ਨਰਸਿੰਘ ਵਰਮਨ ਨੇ ਲਈ ਸੀ। ਠੀਕ ਹੈ ਜੀ। ਅਬ ਆਪਾਂ ਇੱਥੇ ਪੜ੍ਹਿਆ ਨਾ, ਇਹ ਉਹੀ ਪੁਲਕੇਸ਼ਨ ਦੂਜਾ ਆ ਜਿਹਨੇ ਕਿਹਨੂੰ ਹਰਾਇਆ ਸੀ ਜੀ? ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਜੇਕਰ ਮੇਰੀਆਂ ਪੁਰਾਣੀਆਂ ਵੀਡੀਓਜ਼ ਦੇਖੀਆਂ। ਹਜੇ ਇੱਕ ਦੋ ਦਿਨ ਪਹਿਲਾਂ ਵਾਲੀ ਵੀਡੀਓ 'ਚ ਹੀ ਆਪਾਂ ਕੀਤਾ ਆ ਪੁਲਕੇਸ਼ਨ 2 ਦੇ ਬਾਰੇ ਵਿੱਚ, ਕਿਹਨੂੰ ਹਰਾਇਆ ਸੀ ਇਹਨੇ। ਤੇ ਇੰਨਾ ਮਹਾਨ ਸ਼ਾਸਕ ਸੀ ਨਾ, ਇਹਨੇ ਇੱਕ ਬਹੁਤ ਮਹਾਨ ਸ਼ਾਸਕ ਨੂੰ ਹਰਾ ਦਿੱਤਾ ਸੀ। ਤੇ ਇਹਨੂੰ ਵੀ, ਇਹ ਇੰਨਾ ਮਹਾਨ ਸੀ ਤੇ ਇਹਨੂੰ ਵੀ ਕਿਹਨੇ ਹਰਾਤਾ ਸੀਗਾ? ਨਰਸਿੰਘ ਵਰਮਨ ਨੇ ਹਰਾਤਾ ਸੀਗਾ। ਐਵੇਂ ਦੇ ਕੁਐਸਚਨ ਜੀ ਇੰਪੋਰਟੈਂਟ ਆ, ਲੁਕੇ ਲੁਕੇ ਛਿਪੇ ਜਿਹੇ ਕੁਐਸਚਨ ਹੁੰਦੇ ਆ, ਇੰਪੋਰਟੈਂਟ ਹੁੰਦੇ ਆ। ਤਾਂ ਹੁਣ ਤੁਸੀਂ ਮੈਨੂੰ ਕਮੈਂਟ ਕਰਕੇ, ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਪੁਲਕੇਸ਼ਨ 2 ਨੇ ਕਿਹਨੂੰ ਹਰਾਇਆ ਸੀਗਾ। ਠੀਕ ਹੈ, ਨਰਸਿੰਘ ਵਰਮਨ ਨੇ ਵਤਾਪੀ ਕੌਂਡਾ ਦੀ ਉਪਾਧੀ ਧਾਰਨ ਕੀਤੀ ਸੀਗੀ। ਤੇ ਹੁਣ ਇਹ ਹੈ ਜੀ, ਰਾਸ਼ਟਰਕੂਟ ਵੰਸ਼ ਦਾ ਆਖਰੀ ਸ਼ਾਸਕ ਕੌਣ ਸੀਗਾ? ਕ੍ਰਿਸ਼ਨ ਤੀਜਾ ਸੀ। ਤੇ ਪੱਲਵਾਂ ਦਾ ਕੌਣ ਸੀਗਾ? ਅਪਰਜਿਤ ਵਰਮਨ। ਅਪਰਜਿਤ ਵਰਮਨ ਪੱਲਵਾਂ ਦਾ ਅੰਤਿਮ ਸ਼ਾਸਕ ਸੀਗਾ। ਤੇ ਰਾਸ਼ਟਰਕੂਟਾਂ ਦਾ ਅੰਤਿਮ ਸ਼ਾਸਕ ਕੌਣ ਸੀ? ਕ੍ਰਿਸ਼ਨ ਤੀਜਾ। ਮੋਸਟ ਇੰਪੋਰਟੈਂਟ ਟੌਪਿਕ, ਬੱਚਿਆਂ ਨੂੰ ਬਹੁਤ ਬੋਰਿੰਗ ਵੀ ਲੱਗਦਾ ਜੀ, ਪਰ ਜਿਹਨੂੰ ਕੁਛ ਚਾਹਤ ਹੈ ਨਾ ਕਰਨ ਦੀ, ਕੁਛ ਕਰਨ ਦੀ, ਉਹਨੇ ਰਾਤਾਂ ਨੂੰ ਜਾਗ ਜਾਗ, ਮੈਂ ਤੁਹਾਨੂੰ ਦੱਸਾਂ ਜੀ, ਮੇਰੀਆਂ ਵੀਡੀਓਜ਼ ਕਈ ਬੱਚੇ ਰਾਤ ਦੇ 1 ਵਜੇ ਵੀ ਦੇਖਦੇ ਆ ਅਤੇ ਕਈ ਬੱਚੇ ਸੁਬਾਹ 3 ਵਜੇ ਉੱਠ ਕੇ ਵੀ ਦੇਖਦੇ ਆ, ਕਿਉਂਕਿ ਮੇਰੇ ਕੋਲ ਐਨਾਲਿਟਿਕਸ ਹੈ ਜੀ, ਮੈਂ ਉਹਦੇ ਵਿੱਚੋਂ ਵੇਖ ਲੈਂਦੀ ਹਾਂ ਕਿੰਨੇ ਵਜੇ ਮੇਰੇ ਕੋਲ ਮਤਲਬ ਸ਼ੋਅ ਹੋ ਜਾਂਦੇ। ਮੈਨੂੰ ਵੀ ਕਈ ਵਾਰੀ ਜਾਗ ਆਉਂਦੀ ਹੈ ਨਾ, ਅਤੇ ਮੈਂ ਵੀ ਦੇਖਦੀ ਹਾਂ ਅਤੇ ਮੈਨੂੰ ਪਤਾ ਲੱਗ ਜਾਂਦਾ ਜੀ ਕਿ ਬੱਚੇ ਰਾਤਾਂ ਨੂੰ ਜਾਗ ਜਾਗ ਕੇ ਪੜ੍ਹਦੇ ਆ। ਮੈਂ ਖੁਦ ਹੈਰਾਨ ਹੁੰਦੀ ਹਾਂ ਵੀ 1-1:30 ਵਜੇ ਵੀ ਲੋਕੀ, ਬੱਚੇ, ਲੋਕੀ ਨਹੀਂ, ਬੱਚੇ ਵੀਡੀਓਜ਼ ਦੇਖਦੇ ਆ, ਪੜ੍ਹਦੇ ਆ। ਠੀਕ ਹੈ, ਤਾਂ ਤੁਹਾਡੇ ਲਈ ਮੈਂ ਤੁਹਾਨੂੰ ਤਾਂ ਦੱਸ ਰਹੀ, ਤੁਹਾਨੂੰ ਵੀ ਮੋਟੀਵੇਸ਼ਨ ਹੋਊਗੀ, ਤੁਹਾਨੂੰ ਵੀ ਪਤਾ ਲੱਗੂ ਵੀ ਕਿਵੇਂ ਦੂਜੇ ਬੱਚੇ ਪੜ੍ਹਦੇ ਅਤੇ ਤੁਸੀਂ ਵੀ ਫਿਰ ਪੜ੍ਹੋਗੇ ਅੱਗੇ ਤੋਂ। ਠੀਕ ਹੈ ਜੀ। ਨੈਕਸਟ ਹੈਗਾ ਜੀ ਚੋਲ ਸਾਮਰਾਜ। ਤਾਂ ਇਹਦੇ ਵਿੱਚੋਂ ਕੁਐਸਚਨ ਵੀ ਪੁੱਛੇ ਜਾਂਦੇ ਆ ਜੀ ਚੋਲ ਵੰਸ਼ ਦੇ ਵਿੱਚੋਂ। ਚੋਲ ਵੰਸ਼ ਦਾ ਜਿਹੜਾ ਮੋਢੀ ਸੀਗਾ ਕੌਣ ਸੀਗਾ ਜੀ? ਵਿਜਿਆਲਿਆ। ਠੀਕ ਹੈ, ਚੋਲ ਵੰਸ਼ ਦਾ ਮੋਢੀ ਕੌਣ ਸੀਗਾ? ਵਿਜਿਆਲਿਆ। ਇੰਪੋਰਟੈਂਟ ਹੈ ਜੀ, ਚੋਲ ਵੰਸ਼ ਦਾ ਮੋਢੀ ਵਿਜਿਆਲਿਆ ਸੀਗਾ। ਰਾਜਧਾਨੀ, ਚੋਲਾਂ ਦੀ ਰਾਜਧਾਨੀ ਕਿਹੜੀ ਸੀਗੀ? ਤੰਜੋਰ ਤੇ ਗੰਗਈ ਕੋਂਡ ਚੋਲਪੁਰਮ। ਵੈਸੇ ਤਾਂ ਤੰਜੋਰ ਹੀ ਆਊਗਾ, ਜਾਂ ਤੰਜਾਵੁਰ ਵੀ ਲਿਖ ਦਿੰਦੇ ਆ, ਠੀਕ ਹੈ। ਤੇ ਪਰ ਨਾ ਜਿਹੜਾ ਰਜਿੰਦਰ ਚੋਲ ਸੀਗਾ, ਉਹਨੇ ਨਾਲੇ ਤਾਂ ਗੰਗਈ ਕੋਂਡ ਚੋਲਪੁਰਮ ਦੀ ਉਪਾਧੀ ਧਾਰਨ ਕੀਤੀ ਸੀ। ਹੁਣ ਦੇਖੋ ਜੀ, ਜੇ ਮੈਂ ਕੋਈ ਗੱਲ ਬੋਲ ਰਹੀ ਹਾਂ ਤਾਂ ਉਹ ਇੰਪੋਰਟੈਂਟ ਆ। ਰਜਿੰਦਰ ਚੋਲ ਨੇ ਗੰਗਈ ਕੋਂਡ ਚੋਲਪੁਰਮ ਦੀ ਉਪਾਧੀ ਧਾਰਨ ਕੀਤੀ ਸੀ, ਇਹ ਵੀ ਤੁਸੀਂ ਲਿਖ ਲਿਓ, ਠੀਕ ਹੈ, ਕਿ ਗੰਗਈ ਕੋਂਡ ਚੋਲਪੁਰਮ ਦੀ ਉਪਾਧੀ ਕਿਹਨੇ ਧਾਰਨ ਕੀਤੀ ਸੀ? ਰਜਿੰਦਰ ਚੋਲ ਨੇ। ਤੇ ਇਹਨੇ ਇੱਕ ਜਗ੍ਹਾ ਦਾ ਨਾਮ ਵੀ ਹੈ ਗੰਗਈ ਕੋਂਡਾ ਚੋਲਾਪੁਰਮ, ਤੇ ਇਹਨੂੰ ਰਾਜਧਾਨੀ ਕਿਹਨੇ ਬਣਾਇਆ ਸੀ? ਰਜਿੰਦਰ ਚੋਲ ਨੇ। ਠੀਕ ਹੈ ਜੀ, ਇਹ ਚੀਜ਼ਾਂ ਵੀ ਨੋਟ ਕਰਕੇ ਰੱਖ ਲਿਓ। ਸਾਮਰਾਜ ਦੇ ਮਹਾਨ ਸ਼ਾਸਕ। ਹੁਣ ਜਿਹੜੇ ਚੋਲ ਰਾਜਵੰਸ਼ ਦੇ ਮਹਾਨ ਸ਼ਾਸਕ ਸੀ, ਇੱਕ ਤਾਂ ਸੀ ਰਾਜ ਰਾਜ ਪਹਿਲਾ, ਦੂਜਾ ਸੀ ਰਜਿੰਦਰ ਪਹਿਲਾ। ਵੈਸੇ ਸਾਰੇ ਹੀ ਸ਼ਾਸਕ ਬਹੁਤ ਮਹਾਨ ਸੀਗੇ, ਪਰ ਇੱਕ ਦੋ ਬਹੁਤ ਜ਼ਿਆਦਾ ਮਹਾਨ ਹੁੰਦੇ ਆ, ਜਿਵੇਂ ਰਾਜ ਰਾਜ ਪਹਿਲਾ, ਰਜਿੰਦਰ ਪਹਿਲਾ। ਇਹ ਪੁੱਛ ਸਕਦੇ ਜੀ, ਰਜਿੰਦਰ ਪਹਿਲਾ ਕਿਹੜੇ ਵੰਸ਼ ਨਾਲ ਸੰਬੰਧਿਤ ਸੀ? ਤਾਂ ਚੋਲ ਰਾਜਵੰਸ਼ ਦੇ ਨਾਲ। ਹੁਣ ਅੱਗੇ ਹੈ ਜੀ ਮੋਸਟ ਇੰਪੋਰਟੈਂਟ, ਆ ਦੇਖੋ ਜੀ, ਇੱਥੋਂ ਕੁਐਸਚਨ ਪੁੱਛੇ ਜਾਂਦੇ ਆ, ਠੀਕ ਹੈ, ਇਹ ਵੀ ਆਪਾਂ ਕਰਦੇ ਹਾਂ। ਤੇ ਮਹੱਤਵਪੂਰਨ ਤੱਥ ਕੀ ਹੈ ਜੀ? ਜਿਹੜਾ ਤੰਜੋਰ ਦੇ ਰਾਜੇਸ਼ਵਰ ਮੰਦਰ ਆ, ਇਹਦੀ ਉਸਾਰੀ ਕਿਹਨੇ ਕਰਾਈ ਸੀ? Most important question. Tanjore ਦੇ ਰਾਜ ਰਾਜੇਸ਼ਵਰ ਮੰਦਰ ਦੀ ਉਸਾਰੀ ਰਾਜ ਰਾਜ ਪਹਿਲੇ ਨੇ ਕਰਵਾਈ ਸੀਗੀ, ਠੀਕ ਹੈ ਜੀ। ਤੇ ਇਹਨਾਂ ਦੇ ਬਾਰੇ ਵਿੱਚ ਨਾ ਮੈਂ ਤੁਹਾਨੂੰ, ਜੇਕਰ ਤੁਸੀਂ ਮੇਰੇ ਨਾਲ ਜੁੜੇ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਮਾਸਟਰ ਕੇਡਰ ਦੇ ਲਈ ਮੈਂ ਤੁਹਾਡੇ ਲਈ ਥਿਊਰੀ ਕਲਾਸਿਸ ਲੈ ਕੇ ਆਉਂਗੀ। ਜੇਕਰ ਤੁਹਾਡਾ ਟੈਟ ਕਲੀਅਰ ਹੁੰਦਾ ਨਾ, ਰੱਬ ਕਰੇ ਤੁਹਾਡਾ ਟੈਟ ਕਲੀਅਰ ਹੋ ਜਾਵੇ, ਤਾਂ ਮੈਂ ਨਾ ਇਹਨਾਂ ਨੂੰ ਪੂਰਾ ਡਿਟੇਲ ਦੇ ਵਿੱਚ ਥਿਊਰੀ ਕਲਾਸਿਸ ਲੈ ਕੇ ਆਉਂਗੀ, ਜੋ ਤਾਂ ਆਪਾਂ ਫਿਰ ਉਹਦੇ ਵਿੱਚ ਕਰਾਂਗੇ ਵੀ ਇਹ ਕਿੰਨਾ ਕੁ ਵੱਡਾ ਮੰਦਰ ਸੀਗਾ, ਇਹਨੂੰ ਕਿਵੇਂ ਬਣਵਾਇਆ ਗਿਆ ਉਸ ਟਾਈਮ 'ਤੇ, ਟੈਕਨੋਲੋਜੀ ਮਤਲਬ ਇੰਨੀ ਜ਼ਿਆਦਾ ਕਿਵੇਂ ਹੈ ਨਾ, ਉਹ ਸਾਰਾ ਆਪਾਂ ਪੜ੍ਹਾਂਗੇ। ਤਾਂ ਇਹ ਬਹੁਤ ਵੱਡਾ ਮੰਦਰ ਹੈ ਜੀ, ਇਹ ਰਾਜ ਰਾਜ ਪਹਿਲੇ ਨੇ ਬਣਵਾਇਆ ਸੀਗਾ। ਸਮੁੱਚੇ ਸ਼੍ਰੀਲੰਕਾ 'ਤੇ ਜਿੱਤ ਪ੍ਰਾਪਤ ਕਰਨ ਵਾਲਾ ਸ਼ਾਸਕ ਰਜਿੰਦਰ ਚੋਲ ਸੀਗਾ, ਠੀਕ ਹੈ। ਸਮੁੱਚੇ ਸ਼੍ਰੀਲੰਕਾ 'ਤੇ ਜਿੱਤ, ਹੁਣ ਕੁਐਸਚਨ ਇੱਥੋਂ ਕਿਵੇਂ ਪੁੱਛਣਗੇ ਕਿ ਸਾਰੇ ਸ਼੍ਰੀਲੰਕਾ ਦੇ ਉੱਤੇ ਜਿੱਤ ਕਿਹਨੇ ਪ੍ਰਾਪਤ ਕੀਤੀ ਸੀ? ਰਜਿੰਦਰ ਚੋਲ ਨੇ, ਠੀਕ ਹੈ ਜੀ। ਸਾਰੇ ਹੀ ਸਮੁੱਚੇ ਮਤਲਬ ਸਾਰੇ ਸ਼੍ਰੀਲੰਕਾ ਦੇ ਉੱਤੇ ਰਜਿੰਦਰ ਚੋਲ ਨੇ ਇਸ ਸਮੇਂ ਜਿਹੜੇ ਅੰਡਰ ਆ ਗਿਆ ਸੀ ਭਾਰਤ ਦੇ, ਮਤਲਬ ਆਪਣੇ ਚੋਲ ਵੰਸ਼ ਦੇ ਅੰਡਰ ਆ ਗਿਆ ਸੀ ਸ਼੍ਰੀਲੰਕਾ। ਸ਼੍ਰੀਲੰਕਾ ਨੂੰ ਨਾ ਸਾਈਲੋਨ ਵੀ ਕਹਿ ਦਿੰਦੇ ਆ। ਤੇ ਸ਼੍ਰੀਲੰਕਾ ਦਾ ਪਹਿਲਾ ਨਾਮ ਕੀ ਸੀ? ਈਲਮ, ਠੀਕ ਹੈ ਜੀ, ਇਹ ਵੀ ਯਾਦ ਰੱਖ ਲਿਓ, ਸਾਈਲੋਨ ਵੀ ਕਹਿ ਦਿੰਦੇ ਆ, ਸਾਈਲੋਨ, ਠੀਕ ਹੈ। ਨੈਕਸਟ ਮੋਸਟ ਇੰਪੋਰਟੈਂਟ ਜਿਹੜੇ ਆ ਜੀ, ਮੋਸਟ ਮੋਸਟ ਇੰਪੋਰਟੈਂਟ, ਠੀਕ ਹੈ, ਇਹਨੂੰ ਤਾਂ ਛੱਡਣਾ ਹੀ ਨਹੀਂ ਤੁਸੀਂ ਜੀ, ਪੜ੍ਹਨਾ ਜ਼ਰੂਰ ਹੈ। ਪ੍ਰਾਂਤ ਨੂੰ ਚੋਲ ਸਾਮਰਾਜ ਦੇ ਵਿੱਚ ਕੀ ਕਿਹਾ ਜਾਂਦਾ ਸੀਗਾ? ਮੰਡਲਮ।
ਸਿੱਧੇ ਸਿੱਧੇ ਕੁਐਸਚਨ ਆਉਂਦੇ ਆ, ਪ੍ਰਾਂਤ ਨੂੰ ਚੋਲ ਸਾਮਰਾਜ ਦੇ ਵਿੱਚ ਕੀ ਕਿਹਾ ਜਾਂਦਾ ਸੀਗਾ? ਮੰਡਲਮ ਕਿਹਾ ਜਾਂਦਾ ਸੀ। ਡਿਵੀਜ਼ਨਾਂ ਨੂੰ ਕੀ ਕਿਹਾ ਜਾਂਦਾ ਸੀ ਜੀ? ਵਲਨਾਡੂ ਜੀ, ਠੀਕ ਹੈ ਜੀ। ਡਿਵੀਜ਼ਨ, ਪ੍ਰਾਂਤ ਅੱਗੇ ਡਿਵੀਜ਼ਨ 'ਚ ਵੰਡਿਆ ਹੁੰਦਾ ਸੀ, ਉਹਨੂੰ ਵਲਨਾਡੂ ਕਿਹਾ ਜਾਂਦਾ ਸੀ। ਡਿਵੀਜ਼ਨ ਅੱਗੇ ਜ਼ਿਲ੍ਹੇ ਦੇ ਵਿੱਚ ਵੰਡੀਆਂ ਹੁੰਦੀਆਂ ਸੀ, ਤਾਂ ਜ਼ਿਲ੍ਹੇ ਨੂੰ ਨਾਡੂ ਕਿਹਾ ਜਾਂਦਾ ਸੀਗਾ। ਠੀਕ ਹੈ ਜੀ, ਜ਼ਿਲ੍ਹੇ ਨੂੰ ਨਾਡੂ ਕਿਹਾ ਜਾਂਦਾ ਸੀ। ਤਹਿਸੀਲ ਨੂੰ ਕੁਰਮ ਕਿਹਾ ਜਾਂਦਾ ਸੀ। ਪਿੰਡ ਨੂੰ ਗ੍ਰਾਮ ਕਿਹਾ ਜਾਂਦਾ ਸੀ। ਠੀਕ ਹੈ ਜੀ, ਪਿੰਡ ਨੂੰ ਗ੍ਰਾਮ, ਪਿੰਡ ਤਾਂ ਚਲੋ ਸੌਖਾ ਹੀ ਹੈ ਨਾ, ਗ੍ਰਾਮ। ਤਹਿਸੀਲ ਨੂੰ ਕੁਰਮ, ਇਹ ਵੀ ਯਾਦ ਰੱਖਣਾ। ਜ਼ਿਲ੍ਹੇ ਨੂੰ ਨਾਡੂ, ਡਿਵੀਜ਼ਨਾਂ ਵੱਲ ਨਾਡੂ, ਮੰਡਲਮ ਪ੍ਰਾਂਤ। ਤੇ ਉਰ ਹੁੰਦੀ ਸੀ ਜੀ ਸਭਾ। ਠੀਕ ਹੈ, ਤੇ ਹੁਣ ਕੁਐਸਚਨ ਕਿਵੇਂ ਪੁੱਛਣਗੇ? ਚੋਲ ਸਾਮਰਾਜ ਦੇ ਵਿੱਚ ਉਰ ਕੀ ਸੀਗਾ? ਉਰ ਕੀ ਸੀ ਜੀ? ਪਿੰਡ ਦੀਆਂ ਸਭਾਵਾਂ। ਠੀਕ ਹੈ, ਅੱਗੇ ਹੈ ਜੀ ਨਗਰ ਦੀਆਂ ਸਭਾਵਾਂ, ਨਗਰਮ ਤੇ ਨਾਤਾਰ। ਨਗਰਮ ਨਗਰ ਦੀਆਂ ਸਭਾ ਹੁੰਦੀ ਸੀ, ਨਾਤਾਰ ਵੀ ਨਗਰ ਦੀ ਸਭਾ ਹੁੰਦੀ ਸੀ, ਉਰ ਪਿੰਡ ਦੀ ਸਭਾ ਹੁੰਦੀ ਸੀਗੀ। ਠੀਕ ਹੈ ਜੀ, ਤਾਂ ਇਹ ਸੀ ਜੀ ਅੱਜ ਦਾ ਟੌਪਿਕ, ਤੇ ਇੱਥੇ ਹਜੇ ਖਤਮ ਨਹੀਂ ਹੋਇਆ ਜੀ, ਤਾਂ ਅਗਲੀ ਕਲਾਸ ਦੇ ਵਿੱਚ ਆਪਾਂ ਇਸੇ ਨੂੰ ਹੀ ਅੱਗੇ ਹੋਰ ਜ਼ਿਆਦਾ ਪੜ੍ਹਾਂਗੇ। ਤਾਂ ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ, ਕਿਉਂਕਿ ਜੇ ਜ਼ਿਆਦਾ ਪੜ੍ਹਾਂਗੇ ਇਸੇ ਨੂੰ ਨਾ ਥੋੜ੍ਹਾ ਜਿਹਾ ਇਹ ਫਿਰ ਦਿਮਾਗ ਦਾ ਨਾ ਜਿਵੇਂ ਦਹੀਂ ਬਣ ਜੂਗਾ। ਤੇ ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ ਆਪਾਂ ਕਰਾਂਗੇ, ਤੇ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਆਪਾਂ ਇਹਨੂੰ ਪੂਰਾ ਕੰਪਲੀਟ ਕਰ ਦਾਂਗੇ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ।